ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਰਾਜਸਥਾਨ ਦੀ Dholpur ਰਿਆਸਤ 'ਚ ਪਹੁੰਚ ਚੁੱਕੇ ਹਾਂ ਆਪਾਂ। ਇਸ ਵਕਤ ਜਿਹੜਾ ਇਹ ਮੈਂ ਸਥਾਨ ਤੇ ਖੜਾ, ਇਹਨੂੰ talab-e-shahi ਕਹਿੰਦੇ ਆ। ਸ਼ਾਹਜਹਾਂ ਦੇ ਵੇਲੇ ਇੱਥੇ ਮਤਲਬ ਬਾਰਾਂਦਰੀ ਟਾਈਪ ਬਣਾਈ ਗਈ ਸੀ, ਮਹਿਲ ਬਣਾਏ ਗਏ ਸੀ। ਇਹ ਉਹ ਥਾਂ ਸੀ ਜਿੱਥੇ ਸ਼ਿਕਾਰ ਖੇਡਿਆ ਜਾਂਦਾ ਸੀਗਾ। ਇਹ ਜਿਹੜਾ ਤੁਸੀਂ ਏਰੀਆ ਦੇਖ ਰਹੇ ਹੋ, ਇਹ ਸਾਰੇ ਦਾ ਸਾਰਾ ਜੰਗਲ ਹੁੰਦਾ ਸੀ, ਵਿਸ਼ਾਲ ਜੰਗਲ। ਤੇ ਜਿਹੜੀ ਆ ਝੀਲ ਤੁਹਾਡੇ ਨਜ਼ਰੀਂ ਪੈ ਰਹੀ ਆ, ਇਹ ਝੀਲ ਦਸ ਮੀਲ ਤੱਕ ਫੈਲੀ ਹੁੰਦੀ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ। ਉਹਦੇ ਭਾਨ ਸਿੰਘ ਜੀ ਨੇ ਇਸ ਚੀਜ਼ ਦੇ ਵਿੱਚ ਬਹੁਤ ਮਤਲਬ ਵੱਡਾ ਕੰਮ ਕੀਤਾ ਸੀ, ਇਸ ਡੈ ਮਤਲਬ ਪਾਣੀ ਨੂੰ ਇਕੱਠਾ ਕਰਨ ਦਾ। ਕੁਝ ਤਾਂ ਸਰੋਤ ਸੀਗਾ ਕੁਦਰਤੀ ਤੌਰ ਤੇ ਛੋਟੀ ਝੀਲ, ਪਰ ਇਹਨੂੰ ਇਸ ਝੀਲ ਦੇ ਵਿੱਚ ਦੂਰੋਂ ਦੂਰੋਂ ਪਾਣੀ ਲਿਆ ਕੇ ਅੱਡ ਅੱਡ ਥਾਵਾਂ ਤੋਂ ਪਾਇਆ ਗਿਆ ਤਾਂ ਕਿ ਕਦੇ ਸੁੱਕੇ ਨਾ। ਇਹ ਗਰਮੀਆਂ ਸਰਦੀਆਂ ਦੇ ਵਿੱਚ ਵੀ ਪੂਰੀ ਮਤਲਬ ਇੱਦਾਂ ਭਰੀ ਰਹਿੰਦੀ ਆ। ਆਹ ਝੀਲ 'ਚ ਹਜੇ ਵੀ ਪਾਣੀ ਹੈਗਾ ਵਾ। ਇਹਦੇ ਵਿੱਚ ਉਹਦੇ ਭਾਨ ਸਿੰਘ ਨੇ ਮਤਲਬ ਇਹਦੇ ਤੇ ਬਹੁਤ ਮਤਲਬ ਉਹਨੇ ਕੀ ਕੀਤਾ ਸੀਗਾ, ਪੁਰਾਣੇ ਰੁੱਖ ਵੀ ਲਵਾਏ ਸੀਗੇ, ਜਿਵੇਂ ਕੁਝ ਰੁੱਖ ਉਹ ਪਰਲੇ ਪਾਸੇ ਦਿਸ ਰਹੇ ਆ। ਉਹਦਾ ਕਾਰਨ ਸੀ ਕਿ ਤਾਂ ਕਿ ਚਿੜੀਆਂ, ਪਰਿੰਦੇ, ਪੰਛੀ ਝੀਲ ਦੇ ਉੱਤੇ ਆਮ ਤੌਰ ਤੇ ਇੱਥੇ ਆ ਜਾਣ, ਤਾਂ ਕਿ ਇਹਦੇ ਨਾਲ ਇਹਦੀ ਸੁੰਦਰਤਾ ਦੁੱਗਣੀ ਹੋ ਜਾਂਦੀ ਆ। ਮਤਲਬ ਕਹਿ ਸਕਦੇ ਕਿ ਇਸ ਚੀਜ਼ ਦਾ ਵਜੂਦ ਸੀ ਜਿਹੜਾ ਉਹ ਤਾਂ ਸ਼ਾਹਜਹਾਨ ਵੇਲੇ ਆ ਗਿਆ ਸੀ, ਪਰ ਇਸ ਚੀਜ਼ ਤੇ ਜ਼ਿਆਦਾ ਕੰਮ ਕਿਹਨੇ ਕੀਤਾ ਸੀ? Dholpur ਰਿਆਸਤ। Dholpur ਰਿਆਸਤ ਕਿੱਥੇ ਆ? ਮੱਧ ਪ੍ਰਦੇਸ਼, ਯੂਪੀ, ਰਾਜਸਥਾਨ, ਇਹਨਾਂ ਤਿੰਨਾਂ ਦੇ ਨਾ ਬਾਰਡਰ ਜੇ ਤੇ ਆ ਜਾਂਦੀ ਹੈ ਰਿਆਸਤ। ਇੱਕ ਪਾਸੇ ਸਿੰਧੀਆ ਰਿਆਸਤ, ਸਿੰਧੀਆ ਪਰਿਵਾਰ ਵਾਲਿਆਂ ਦੀ ਰਿਆਸਤ ਗਵਾਲੀਅਰ ਆ ਗਈ, ਦੂਜੇ ਪਾਸੇ ਕਰੌਲੀ ਆ, ਕਰੌਲੀ ਰਿਆਸਤ ਆ ਗਈ, ਤੇ ਨਾਲ ਹੀ ਫਿਰ Dholpur ਰਿਆਸਤ ਪੈਂਦੀ ਆ। ਤੁਹਾਨੂੰ ਮੈਂ ਹੋਰ ਗੱਲ ਕਹਿ ਸਕਦੇ ਹਾਂ ਕਿ ਤੁਸੀਂ ਸਿੱਧੇ ਤੌਰ ਤੇ ਦੱਸਾਂ ਵੀ ਵਸੁੰਧਰੇ ਰਾਜਾ, ਵਸੁੰਧਰਾ ਰਾਜੇ ਮੱਧ ਰਾਜਸਥਾਨ ਦੀ ਮੁੱਖ ਮੰਤਰੀ ਹੋਈ ਆ, ਉਹਦਾ ਉਹਦਾ ਕਹਿ ਸਕਦੇ ਹਾਂ ਕਿ ਸਹੁਰਾ ਪਰਿਵਾਰ ਉਹ ਇੱਥੇ ਵਿਆਹੀ ਹੋਈ ਆ Dholpur ਦੇ ਵਿੱਚ। ਤੇ ਇਹਦੀ ਖਾਸ ਗੱਲ ਮੈਂ ਹੋਰ ਵੀ ਤੁਹਾਨੂੰ ਦੱਸੂਗਾ, ਉਹ ਵਿਆਹੀ ਕਿਹਨੂੰ ਸੀ। ਮਹਾ ਜਿਹੜਾ ਸੀਗਾ ਨਾਭਾ ਰਿਆਸਤ ਦੇ ਵਿੱਚੋਂ ਹੇਮੰਤ ਸਿੰਘ, ਜਿਹੜਾ ਕਿ Dholpur ਰਿਆਸਤ ਨੇ ਗੋਦ ਲਿਆ ਸੀ, ਉਹਦੇ ਨਾਲ ਵਿਆਹੀ ਗਈ ਸੀ। ਐਂ ਵੀ ਕਹਿ ਸਕਦੇ ਹਾਂ ਸਿੱਧੇ ਤੌਰ ਤੇ ਕਿ ਉਹ ਪੰਜਾਬ ਦੀ ਨੂੰਹ ਆ ਵਸੁੰਧਰੇ ਰਾਜੇ, ਮਤਲਬ ਉਹਨਾਂ ਦੀ ਰਿਆਸਤ ਦੇ ਵਿੱਚ ਆਪਾਂ ਆ ਚੁੱਕੇ ਹਾਂ। ਖੂਬਸੂਰਤ ਮਹਿਲ ਤੁਹਾਨੂੰ ਇੱਧਰਲੇ ਪਾਸੇ ਵੀ ਵਿਖਾਈ ਦੇਣਗੇ, ਤਾਂ ਬਹੁਤ ਸਾਰੀਆਂ ਛਤਰੀਆਂ ਬਣੀਆਂ ਹੋਈਆਂ ਦਿਖਾਈ ਦੇਣਗੀਆਂ। ਉਹਦੇ ਭਾਨ ਸਿੰਘ ਜੀ ਦੱਸਿਆ ਜਾਂਦਾ ਵਾ ਵੀ ਉਹ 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 ਨਾਭੇ ਵਿਆਹੇ ਸੀਗੇ, ਨਾਭਾ ਰਿਆਸਤ ਦੇ ਵਿੱਚ ਵਿਆਹੇ ਹੋਏ ਸੀਗੇ, ਕਿਉਂਕਿ ਜੋ ਆਪਣਾ ਚਾਚਾ ਤਾਇਆਂ ਦਾ ਮਤਲਬ ਘਰੇ ਦਰਾਣੀ ਜਠਾਣੀ ਦੇ ਮਸਲੇ ਤੇ ਮਤਲਬ ਮਹਾਰਾਜਾ ਨਾਭਾ ਪ੍ਰਤਾਪ ਸਿੰਘ ਉਹ ਵੀ ਇਸ ਰਿਆਸਤ 'ਚ ਵਿਆਹੇ ਸੀ, ਤੇ ਜਿਹੜਾ ਇੱਥੋਂ ਵਾਲੇ ਉਹਦੇ ਭਾਨ ਸਿੰਘ ਸੀ ਇਹ ਉੱਥੇ ਵਿਆਹੇ ਸੀਗੇ, ਮਤਲਬ ਘਰਾਂ ਦੇ ਵਿੱਚ। ਤਾਂ ਇਦੋਂ ਫਿਰ ਤੁਹਾਨੂੰ ਹੋਰ ਗੱਲ ਦੱਸਦੇ ਹਾਂ, ਉਹਦੇ ਭਾਨ ਸਿੰਘ ਜੀ ਕੀ ਕਰਦੇ ਸੀਗੇ, ਮੋਟਰ ਬੋਟ ਤੇ ਆਉਂਦੇ ਹੁੰਦੇ ਸੀ ਤੇ ਉਹ ਫਿਰ ਇੱਥੇ ਹਾਥੀ ਮੱਛੀਆਂ ਨੂੰ, ਪੰਛੀਆਂ ਨੂੰ ਚੋਗਾ ਪਾਉਂਦੇ ਹੁੰਦੇ ਸੀ। ਪਰ ਇਹਦੇ ਨਾਲ ਨਾਲ ਜਦੋਂ ਫਿਰ ਕੋਈ ਸ਼ਾਹੀ ਮਹਿਮਾਨ ਬਾਹਰੋਂ ਆਉਂਦੇ ਸੀ, ਵਿਦੇਸ਼ਾਂ ਦੇ ਵਿੱਚੋਂ ਉੱਚ ਅਧਿਕਾਰੀ ਆਉਂਦੇ ਸੀਗੇ, ਕਿਉਂਕਿ ਰਿਆਸਤ ਦਾ ਕੰਮ ਸੀ, ਤਾਂ ਫਿਰ ਦੇਰ ਰਾਤ ਤੱਕ ਇੱਥੇ ਪਾਰਟੀਆਂ ਚੱਲਦੀਆਂ ਹੁੰਦੀਆਂ ਸੀ। ਆਪਾਂ ਉਹ ਮਹਿਲਾਂ ਵਾਲੇ ਪਾਸੇ ਵੀ ਚੱਲਾਂਗੇ।
ਮ- ਕਹਿ ਸਕਦੇ ਕਿ ਫਰਾਂਸ ਦੀ ਬਣੀ ਹੋਈ ਬਰਾਂਡੀ ਤੇ ਵਿਸਕੀ ਚੱਲਦੀ ਹੁੰਦੀ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ। ਤੇ ਉੱਥੋਂ ਕੀ ਮ- ਮੈਂ- ਹਰ ਬੰਦਾ ਚਾਹੁੰਦਾ ਹੁੰਦਾ ਯਾਰ ਆਪਾਂ ਸ਼ਿਕਾਰ ਕਰਨਾ। ਉਹ ਫਿਰ ਮੋਟਰ ਬੋਟ ਤੇ ਜਾਂਦੇ ਸੀਗੇ, ਉਹ ਝੁੰਡ ਦੇ ਵਿੱਚ ਕੀ ਕਰਦੇ ਸੀ, ਬੱਤਕਾਂ ਬੁੱਤਕਾਂ ਕਿ ਇਹੋ ਜਿਹਾ ਕੁਝ ਬਹੁਤ ਕੁਝ ਸੀਗਾ। ਫਿਰ ਜਦੋਂ ਸ਼- ਅ, ਝੁੰਡ 'ਚ ਫਾਇਰ ਮਾਰਦੇ ਸੀ, ਉਹਦੇ ਨਾਲ ਪੰਜ ਸੱਤ ਆਪੇ ਮਰ ਜਾਂਦੀਆਂ ਸੀਗੀਆਂ ਤੇ ਮਹਿਮਾਨ ਖੁਸ਼ ਹੋ ਜਾਂਦਾ ਸੀਗਾ ਵੀ ਯਾਰ ਮੈਥੋਂ ਸ਼ਿਕਾਰ ਸਹੀ ਹੋ ਗਿਆ। ਮਤਲਬ ਇਸ ਤਰੀਕੇ ਦਾ ਇੱਥੇ ਮਨੋਰੰਜਨ ਚੱਲਦਾ ਹੁੰਦਾ ਸੀ ਦੇਰ ਰਾਤ ਤੱਕ। ਇਹ ਆਪਾਂ Dholpur ਰਿਆਸਤ ਦੇ ਵਿੱਚ ਆ। ਇਹਦਾ ਜਿਹੜੀ ਵਜੂਦ ਆ ਉਹ ਸ਼ਾਹਜਹਾਂ ਵੇਲੇ ਹੋਂਦ ਚ ਆਇਆ ਸੀ। ਇੱਧਰਲੇ ਪਾਸੇ ਨੂੰ ਛਤਰੀਆਂ ਦਿਖਾਈ ਦੇਣਗੀਆਂ। ਬਹੁਤ ਕਹਿ ਸਕਦੇ ਹਾਂ Dholpur ਤੋਂ ਪੰਦਰਾਂ ਕੁ ਕਿਲੋਮੀਟਰ ਗੋਪੀ ਵੀਰੇ ਆਪਾਂ ਆਏ ਹੋਵਾਂਗੇ, ਪਾਸੇ ਨੂੰ ਆਏ ਆ ਅਸੀਂ, ਤਾਂ ਉਸ ਏਰੀਏ ਦੇ ਵਿੱਚ ਤੁਹਾਨੂੰ ਇਹ ਥਾਂ ਦਿਖਾ ਰਹੇ ਆ, talab-e-shahi ਕਹਿੰਦੇ ਆ। ਸ਼ਾਹੀ ਠਾਠ ਬਾਠ ਵਾਲਾ ਕੰਮ ਇੱਥੇ ਹੁੰਦਾ ਸੀ। ਵਿਚਕਾਰੋਂ ਤਲਾਅ ਵਾਲੇ ਪਾਸੇ ਤੋਂ ਹਟ ਕੇ ਆਪਾਂ ਇੱਧਰਲੇ ਪਾਸੇ ਆ ਗਏ। ਇਹੋ ਜਿਹੀਆਂ ਛਤਰੀਆਂ ਇੱਥੇ ਆਮ ਬਣੀਆਂ ਹੁੰਦੀਆਂ ਸੀਗੀਆਂ, ਮਤਲਬ ਬੈਠਣ ਉੱਠਣ ਵਾਸਤੇ। ਇੱਥੇ ਵੀ ਹੋਊਗੀ ਆ, ਢਹਿ ਚੁੱਕੀ ਆ, ਹਨਾ, ਖਤਮ ਹੋ ਚੁੱਕੀ ਹੈ। ਇਹਦੀ ਰਿਪੇਅਰ ਵੀ ਕੀਤੀ ਗਈ ਆ, ਕਿਉਂਕਿ ਵਸੁੰਧਰਾ ਰਾਜੇ ਦਾ ਏਰੀਆ ਸੀਗਾ। ਫਿਰ ਜਦੋਂ ਮੁੱਖ ਮੰਤਰੀ ਸੀ ਤਾਂ ਦੱਸਿਆ ਜਾਂਦਾ ਵੀ ਉਹਨਾਂ ਨੇ ਇਸ ਨੂੰ ਕਾਫੀ ਸੁਧਾਰ ਕੀਤਾ ਵਾ। ਤੇ ਮਹਾਰਾਜਾ ਪ੍ਰਤਾਪ ਸਿੰਘ ਨਾਭੇ ਵਾਲੇ ਵੀ ਇੱਥੇ ਵਿਆਹੇ ਹੋਏ ਸੀਗੇ। ਤੇ ਇਸ ਰਿਆਸਤ ਦਾ ਗੂੜਾ ਇਸ ਰਿਆਸਤ ਦਾ ਗੂੜਾ ਸੰਬੰਧ ਰਿਹਾ। ਜਿਹੜੀ ਵਸੁੰਧਰਾ ਰਾਜੇ ਸੀ, ਅਸਲ ਦੇ ਵਿੱਚ ਸਿੰਧੀਆ ਪਰਿਵਾਰ ਗਵਾਲੀਅਰ ਨੂੰ ਸੰਬੰਧ ਰੱਖਦੀ ਸੀ, ਗਵਾਲੀਅਰ ਰਿਆਸਤ ਵਾਲਿਆਂ ਦੀ ਧੀ ਆ। ਮੇਰੇ ਖਿਆਲ ਦੇ ਵਿੱਚ ਜੋਤੀ ਰਾਜ ਸਿੰਧੀਆ ਦੀ ਭੂਆ ਲੱਗੀ, ਉਹ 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 ਰਿਆ ਇਸ ਰਿਆਸਤ 'ਚ ਵਿਆਹੀ ਹੋਈ ਸੀਗੀ। ਹਜੇ ਵੀ ਇਹਨਾਂ ਦਾ ਸਿਸਟਮ ਰਾਜਾ ਮਹਾਰਾਜਾ ਵਾਲਾ ਉਸੇ ਤਰੀਕੇ ਦਾ ਚੱਲਦਾ। ਗਵਾਲੀਅਰ ਗਏ, ਗਵਾਲੀਅਰ ਵੀ ਦਿਖਾਵਾਂਗੇ। ਆਹ ਦੇਖ ਸਕਦੇ ਹੋ, ਇੱਥੋਂ ਆਪਾਂ ਚੜ੍ਹਦੇ ਹਾਂ, ਲੋਕ ਘੁੰਮਣ ਆਉਂਦੇ ਆ। ਆ ਬਹੁਤ ਸੋਹਣੀ ਛਤਰੀ ਬਣੀ ਹੈ। ਗੋਪੀ ਵੀਰੇ, ਇਦਾਂ ਕਰਕੇ ਤੁਸੀਂ ਇਹ ਦਿਖਾ ਦਿਓ, ਬਹੁਤ ਕਮਾਲ ਦਾ ਦ੍ਰਿਸ਼ ਤੁਹਾਨੂੰ ਨਜ਼ਰ ਆਊਗਾ। ਚਲੋ ਅਗਲੇ ਪਾਸੇ ਚੱਲਦੇ ਹਾਂ, ਉੱਧਰ ਦਿਖਾਉਂਦੇ ਹਾਂ, ਉਹ ਸ- ਬਹੁਤ ਸਾਫ਼ ਸੁਥਰੀ ਲੱਗਦੀ ਆ। ਆਓ ਚੱਲੀਏ, ਆਜੋ ਇੱਧਰਲੇ ਪਾਸੇ ਚੱਲੇ ਗਏ। ਥੋੜ੍ਹੇ ਥੋੜ੍ਹੇ ਬੱਦਲ ਵੀ ਹੋ ਚੱਲਿਆ। ਵਾਹਿਗੁਰੂ ਨੇ ਆਪਣੇ ਤੇ ਪੂਰੀ ਮਿਹਰ ਕਰਤੀ ਤੇ ਮੌਸਮ ਠੰਡਾ ਕਰਤਾ, ਨਹੀਂ ਤਾਂ ਗਰਮੀ 'ਚ ਬਹੁਤ ਔਖਾ ਹੋ ਜਾਂਦਾ। ਆਹ ਛਤਰੀ ਬਣੀ ਹੋਈ ਹੈ ਲਾਲ ਪੱਥਰ। ਜਿਹੜਾ ਲਾਲ ਪੱਥਰ ਆ Dholpur ਦਾ, ਇਹ ਬਹੁਤ ਮਸ਼ਹੂਰ ਆ। ਆਗਰੇ ਦਾ ਲਾਲ ਕਿਲ੍ਹਾ, ਉਹ ਵੀ Dholpur ਦੇ ਪੱਥਰ ਨਾਲ ਬਣਿਆ। ਦਿੱਲੀ ਦਾ ਲਾਲ ਕਿਲ੍ਹਾ, ਉੱਥੋਂ ਦਾ ਰਾਸ਼ਟਰਪਤੀ ਭਵਨ, ਪਾਰਲੀਮੈਂਟ, ਇਹ ਸਾਰਾ ਕੁਝ Dholpur ਦੇ ਪੱਥਰ ਦੇ ਨਾਲ ਬਣਿਆ ਹੋਇਆ। ਮਤਲਬ ਇੱਥੋਂ ਦਾ ਪੱਥਰ ਦੁਨੀਆ ਦੇ ਵਿੱਚ ਵੱਡੀ ਮੁਹਾਰਤ ਮਹਾਰਤਾ ਰੱਖਦਾ ਵਾ। ਜਿਹੜਾ ਲਾਲ ਕਿਲ੍ਹੇ ਤੇ ਲੱਗ ਗਿਆ ਪੱਥਰ, ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਇਹਨਾਂ ਬਹੁਤ ਵੱਡੀ ਧਰੋਹਰ ਆ, ਹਨਾ, ਬਿਲਕੁਲ ਕਿ ਹੈਰੀਟੇਜ ਬਣ ਗਈ। ਤੇ ਆਹ ਝੀਲ ਦਾ ਦ੍ਰਿਸ਼ ਇੱਥੋਂ ਖੜ੍ਹ ਕੇ ਦੇਖ ਸਕਦੇ ਸੀ। ਇੱਥੇ ਰਾਜੇ ਰੂਜੇ ਖੜ੍ਹਦੇ ਹੋਣਗੇ ਵੀ ਸ਼ਿਕਾਰ ਕਰਨਾ, ਇੱਧਰ ਮੋਟਰ ਬੋਟ ਤੇ ਉੱਠ ਗਏ, ਉੱਧਰ ਉੱਠ ਗਏ। ਇਹ ਜਿਹਾ ਕਮਾਲ ਦਾ ਦ੍ਰਿਸ਼ ਉਦੋਂ ਵੇਖਣ ਨੂੰ ਮਿਲਦਾ ਹੋਊਗਾ। ਤੇ ਆਜੋ ਇੱਧਰਲੇ ਪਾਸੇ ਆਪਾਂ ਅੱਗੇ ਚੱਲੀਏ। ਆਜੋ ਦੇਖੋ, ਇੱਧਰਲੇ ਪਾਸੇ ਆਪਾਂ ਆ ਗਏ ਆ, ਬਾਰਾਂਦਰੀ ਬਣੀ ਹੋਈ ਆ ਇੱਧਰਲੇ ਪਾਸੇ ਤਾਂ। ਅੱਛਾ, ਤੇ ਇੱਥੋਂ ਪੌੜੀਆਂ ਵੀ ਦਿੱਤੀਆਂ ਹੋਈਆਂ। ਆਹ ਦੇਖੋ, ਇਹ ਸ਼ਾਹਜਹਾਂ ਦੀ ਬਣਾਈ ਹੋਈ ਇਮਾਰਤ ਆ। ਆਹ ਦੇਖ ਸਕਦੇ ਹੋ, ਇੱਥੇ ਰਾਜੇ ਮਹਾਰਾਜੇ ਸ਼ਿਕਾਰ ਕਰਨ ਲਈ ਆਇਆ ਕਰਦੇ ਹੁੰਦੇ ਸੀਗੇ। ਲਾਲ ਪੱਥਰ ਦੀ ਬਣੀ ਹੋਈ ਆ, ਪੌੜੀਆਂ ਦਿੱਤੀਆਂ। ਆਓ ਅੰਦਰਲੇ ਪਾਸੇ ਚੱਲਦੇ ਆ। ਮਤਲਬ ਸ਼ਿਕਾਰ ਸ਼ਿਕੂਰ ਕਰਕੇ ਫਿਰ ਇੱਥੇ ਆਰਾਮ ਕਰਦੇ ਸੀ, ਮੁਜਰਾ ਮਾਜਰਾ ਦੇਖਦੇ ਹੋਣੇ ਆ। ਗੁੱਪਰ I S O ਵਧਾ ਲਿਓ ਥੋੜ੍ਹਾ ਜਿਹਾ, ਹਨੇਰਾ ਆਊਗਾ। ਤਾਂ ਆਹ ਦੇਖੋ, ਉਸ ਸਮੇਂ ਦੇ ਸ਼ਾਹੀ ਕਮਰੇ ਬਣੇ ਆ। ਸ਼ਾਹਜਹਾਂ ਨੂੰ ਇੰਜੀਨੀਅਰ ਬਾਦਸ਼ਾਹ ਕਿਹਾ ਜਾਂਦਾ। ਉਹਨੇ ਬਹੁਤ ਸਾਰੀਆਂ ਇਮਾਰਤਾਂ ਦਾ ਨਿਰਮਾਣ ਕਰਵਾਇਆ ਸੀਗਾ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਇਮਾਰਤ ਵੀ ਆ। ਲਾਲ ਕਿਲ੍ਹਾ ਵੀ ਸ਼ਾਹਜਹਾਂ ਨੇ ਬਣਾਇਆ, ਆਪਣਾ ਸ਼ਾਹਜਹਾਂ ਨੇ ਬਣਾਇਆ, ਤੇ ਤਾਜ ਮਹਿਲ ਵੀ ਸ਼ਾਹਜਹਾਂ ਨੇ ਬਣਾਇਆ, ਜਾਮਾ ਮਸਜਿਦ ਦਿੱਲੀ ਵੀ ਸ਼ਾਹਜਹਾਂ ਨੇ ਬਣਵਾਈ। ਇਹ ਇੱਕ ਬਰਾਂਡੇ ਦੀ ਤਰ੍ਹਾਂ, ਇਹ ਫੁਹਾਰੇ ਚੱਲਦੇ ਹੁੰਦੇ ਸੀ ਇੱਥੇ, ਆਹ ਥਾਂ ਤੇ ਨਾ ਫੁਹਾਰੇ ਚੱਲਦੇ ਹੁੰਦੇ ਸੀਗੇ ਇਸ ਥਾਂ ਦੇ ਉੱਤੇ, ਤੇ ਮਨੋਰੰਜਨ ਵਾਲਾ ਮਾਹੌਲ ਹੁੰਦਾ ਸੀ। ਮੁਜਰਾ ਵਗੈਰਾ ਇੱਥੇ ਹੀ ਚੱਲਦਾ ਹੁੰਦਾ ਸੀ, ਕਿਉਂਕਿ ਉਦੇ ਭਾਨ ਸਿੰਘ ਹੋਣੀ ਇਹ ਸਾਰੇ ਰਾਜੇ ਪੂਰੇ ਖਾਣ ਪੀਣ ਦੇ ਸ਼ੌਕੀਨ ਹੁੰਦੇ ਸੀਗੇ। ਆਹ ਦੇਖੋ ਪੱਥਰਾਂ ਤੇ ਕਿਸ ਤਰੀਕੇ ਦੇ ਕਟਾਂ ਪਾਏ ਹੋਏ ਆ। ਆਹ ਛੱਤ ਦਿਖਾ ਦਿਓ। ਆਹ ਦੇਖੋ ਵੀ ਕਟਾਂ ਆ ਰਿਹਾ ਸਹੀ ਵੀਰੇ, ਕੋਸ਼ਿਸ਼ ਕਰਿਓ ਦਿਖਾਉਣ ਦੀ ਵੀ। ਬਹੁਤ ਸੋਹਣਾ ਮਾਹੌਲ। ਇੱਥੋਂ ਮੰਨ ਲਾ ਇੱਥੇ ਬੈਠੇ, ਇੱਥੇ ਪਲੰਘ ਤਖਤ ਪੋਸ਼ ਡਾਏ ਆ, ਤਾਂ ਸਾਹਮਣੇ ਝੀਲ ਤੋਂ ਨਜ਼ਾਰਾ ਯਾਰ ਦੇਖਣਾ ਕਿੱਡਾ ਸਕੂਨ ਵਾਲਾ ਕੰਮ ਹੋਊਗਾ। ਇੱਥੋਂ ਬੰਦਾ ਝੀਲ ਦਾ ਨਜ਼ਾਰਾ ਦੇਖਦਾ ਸੀ, ਹਨਾ। ਕਮਾਲ ਦੀ ਗੱਲਬਾਤ ਸੀ ਉਹਨਾਂ ਵੇਲਿਆਂ ਦੇ ਵਿੱਚ, ਉਹਨਾਂ ਰਾਜਿਆਂ ਦੇ ਵਿੱਚ ਵੀ ਕਿੰਨੇ ਠਾਠ ਫਾਠ ਕਰਦੇ ਸੀਗੇ। ਸੁਣ ਮੈਂ ਦੱਸਦੇ ਹਾਂ, ਮਹਾਰਾਜਾ ਉਦੇ ਭਾਨ ਸਿੰਘ ਦਾ ਜਨਮ ਅਠਾਰਾਂ ਸੌ ਤਰਾਨਵੇਂ ਈਸਵੀ 'ਚ ਹੋਇਆ ਸੀ ਤੇ ਗਿਆਰਾਂ ਉੱਨੀ ਸੌ ਗਿਆਰਾਂ ਦੇ ਵਿੱਚ ਉਹ Dholpur ਦੇ ਰਾਜੇ ਬਣੇ ਸੀਗੇ, ਤੇ ਇਹਨਾਂ ਦਾ ਜਿਹੜਾ ਦੇਹਾਂਤ ਸੀ ਉੱਨੀ ਸੌ ਚੁਰੰਜਾ ਦੇ ਵਿੱਚ ਹੋਇਆ ਸੀਗਾ। ਆ ਇੱਧਰ ਕਮਰੇ, ਇਹ ਮਾਇਓ ਕਾਲਜ ਅਜਮੇਰ ਤੋਂ ਪੜ੍ਹਾਈ ਕੀਤੀ ਸੀ ਇਹਨਾਂ ਨੇ। ਵੱਡੇ ਖਾਨਦਾਨ ਦੀ ਜਿਹੜੇ ਰਿਆਸਤੀ ਬ- ਰਾਜੇ ਮਹਾਰਾਜੇ ਦੇ ਜਵਾਕ ਨਾ ਜ਼ਿਆਦਾਤਰ ਅਜਮੇਰ ਚੋਂ ਪੜ੍ਹੇ ਹੋਏ ਆ। ਆ ਜਾਓ, ਆਹ ਕਮਰੇ ਸੀਗੇ, ਹਜੇ ਤੱਕ ਵੀ ਵਧੀਆ ਤਰੀਕੇ ਦੇ ਪਏ ਆ, ਪਰ ਭੰਨ ਤੋੜ ਇੱਥੇ ਹੋ ਚੁੱਕੀ ਹੈ ਜਾਲੀਆਂ ਦੀ। ਆ ਰਿਹਾ ਗੋਪੀ ਵੀਰੇ ਸਹੀ? ਕੋਸ਼ਿਸ਼ ਕਰਾਂਗੇ ਆਪਾਂ ਤਾਂ ਜਾਣ ਦੀ। ਤੇ ਆ ਪੌੜੀਆਂ ਦਿੱਤੀਆਂ ਹੋਈਆਂ ਵਾ। ਸ਼ਾਹਜਹਾਨ ਵੇਲੇ ਦੀ ਬਣੀ ਹੋਈ ਇਮਾਰਤ ਆ ਇਹ। ਆਇਓ ਮੈਂ ਦੇਖ ਕੇ ਉਹਨਾਂ ਤਾਂ ਕਿਸ ਤਰੀਕੇ ਦਾ ਮਾਹੌਲ ਆ। ਆਜੋ ਤੁਰੇ ਆਓ। ਹਾਂ ਹਾਂ, ਆਜੋ ਗੋਪੀ ਵੀਰੇ, ਠੀਕ ਆ ਮਾਹੌਲ, ਆਜੋ। ਤਾਂ ਤਾਂ ਕਮਾਲ ਦੀ ਗੱਲ ਵਾ ਸੀ Dholpur ਰਿਆਸਤ। ਇਸ ਤੋਂ ਬਾਅਦ ਆਪਾਂ ਕਰੌਲੀ ਰਿਆਸਤ ਵਗੈਰਾ ਵੀ ਸਮਾਂ ਲੱਗੇ ਤੋਂ ਫਿਲਮਾਵਾਂਗੇ। ਆ ਚਿੱਟੇ ਗੁੰਬਦ ਉਤਲੇ ਪਾਸਿਓਂ, ਤੇ ਇਦੋਂ ਬਿਨਾਂ ਉਹ ਸਾਹਮਣੇ ਵੀ ਥਾਣਾ ਠੂਣਾ ਬਣਿਆ ਹੋਇਆ ਹੁਣ, ਖੈਰ ਉਧਰ ਵੀ ਉਹ ਇਮਾਰਤ ਬਣੀ ਹੋਈ ਆ। ਆ ਚਿੱਟੇ ਗੁੰਬਦ ਦੂਰੋਂ ਦਿਸ ਜਾਂਦੇ ਆ। ਇੱਥੋਂ ਤੁਸੀਂ ਆ ਝੀਲ ਦੇਖ ਸਕਦੇ ਹੋ ਦੂਰ ਤੱਕ, ਜਿੱਥੋਂ ਤੱਕ ਨਿਗਾਹ ਜਾਊਗੀ ਤੁਹਾਨੂੰ ਝੀਲ ਹੀ ਝੀਲ ਨਜ਼ਰ ਆਊਗੀ। ਇਹ ਖੂਬਸੂਰਤ ਵਾਦੀਆਂ ਦੇ ਵਿੱਚ, ਕਹਿ ਸਕਦੇ ਜੰਗਲਾਂ ਦੇ ਵਿੱਚ, ਤੇ ਸ਼ੇਰ ਚੀਤੇ ਉਦੋਂ ਆਮ ਪਾਏ ਜਾਂਦੇ ਹੁੰਦੇ ਸੀਗੇ। ਗੱਡੀਆਂ ਤੇ ਮਹਾਰਾਜੇ ਇੱਥੇ ਆਉਂਦੇ ਸੀਗੇ, ਤੇ ਵਿਦੇਸ਼ੀ ਮਹਿਮਾਨ ਖਾਸ ਤੌਰ ਤੇ ਗੋਰੇ ਅੰਗਰੇਜ਼ ਵਗੈਰਾ ਵੀ ਇੱਥੇ ਆ- ਆਇਆ ਕਰਦੇ ਹੁੰਦੇ ਸੀ। ਇਹ ਆਪਾਂ Dholpur ਦਾ talab-E-SHAHI ਤੁਹਾਨੂੰ ਵਿਖਾਇਆ। ਇੰਜੀਨੀਅਰ ਬਾਦਸ਼ਾਹ ਜਹਾਂ ਸ਼ਾਹਜਹਾਂ ਨੇ ਇਹਦਾ ਨਿਰਮਾਣ ਕੀਤਾ ਸੀ, ਤੇ ਉਦੋਂ ਗਾਂਹ ਇਹਦਾ ਵਿਸਥਾਰ Dholpur ਰਿਆਸਤ ਵਾਲਿਆਂ ਨੇ ਕੀਤਾ ਸੀਗਾ। ਠੀਕ ਹੈ ਨਾ? ਇਸ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।